ਪੰਜਾਬ ਮੇਰੇ ਦੇ ਪਾਣੀਆਂ ਵਿੱਚ ਕੋਈ ਘੋਲ ਗਿਆ ਹੈ ਜ਼ਹਿਰ ਨਾ ਹੀ ਕੋਈ ਪਿੰਡ ਹੈ ਬਚਿਆ ਨਾ ਕੋਈ ਬਚਿਆ ਸ਼ਹਿਰ ਹਰ ਨਸ਼ਿਆਂ ਦਾ ਐਸਾ ਬਗਿਆ ਟਹਿ ਗਿਆ ਡਾਡਾ ਕਹਿਰ ਬਾਕੀ ਜੋ ਸਰਕਾਰ ਰੇਟਾਰਾ ਮਾਰਦੀ ਆ ਨਸ਼ਿਆਂ ਜੁੱਧ ਨਸ਼ਿਆਂ ਵਿਰੋਧ ਇਦਾਂ ਦੀ ਕੋਈ ਗੱਲ ਨਹੀਂ ਪਿੰਡਾਂ ਵਿੱਚ ਨਸ਼ਾ ਵੀ ਇਸੇ ਤਰ੍ਹਾਂ ਰਕਦਾ ਔਰ ਮੌਤਾਂ ਵੀ ਹੋ ਰਹੀਆਂ ਲੋਕ ਦੱਸ ਨਹੀਂ ਰਹੇ ਤੇ ਦਾ ਬੀਵੋ ਕੰਦੇ ਹੁਣ ਚਲਾ ਗਿਆ ਜੋ ਤੁਹਾਡਾ ਜਣਾ ਸੀ ਜੇ ਤੁਸੀਂ ਇਹਦਾ ਦੱਸੋ ਵੀ ਤੁਸੀਂ ਇਦਾਂ ਲਿਖਾ ਦਿਓ ਵੀ ਡਿਪਰੈਸ਼ਨ ਚ ਰਹਿੰਦਾ ਸੀਗਾ ਮੇਰੀ ਮਾਂ ਤੇ ਹੈ ਨਹੀਂ ਸੀ ਕਿਉਂਕਿ ਮੇਰੇ ਕੋਲ ਉਹ ਰਿਆ ਕਾਫੀ ਸਮੇ ਤੋਂ ਇਹ ਕਾਬਜਾਂ ਦੇ ਵਿੱਚ ਕਰੀ ਜਾਂਦੇ ਆ ਨਸ਼ਾ ਖਤਮ ਕਰੀ ਜਾਂਦੇ ਆ ਪਰ ਗਰਾਊਂਡ ਲੈਵਲ ਤੋਂ ਦੇਖੀ ਜਾਵੇ ਤਾਂ ਇਹ ਨਸ਼ਾ ਹਜੇ ਬਹੁਤ ਜ਼ਿਆਦਾ ਵਧਿਆ ਹੀ ਆ ਘਟਿਆ ਨਹੀਂ ਕਿਉਂਕਿ ਸਾਤ ਤੋਂ ਬਾਰੋ ਵਾਰ ਹੀ ਸਭ ਕੋ ਫੈਸਲੇ ਪੁਲਿਸ ਕਰ ਜਾਂਦੀ ਆ ਕੋਈ ਕਿਸੇ ਨੂੰ ਦੱਸਦੀ ਨਹੀਂ ਹੈਗੀ ਇਸ ਕਰਕੇ ਪੁਲਿਸ ਦੀ ਸਾਰੀ ਮਲੀਪਕਤ ਆ ਸਰਕਾਰ ਹਰ ਪੱਖ ਤੋਂ ਜਿਹੜੀ ਆ ਫੇਲਿਆ ਕਿਉਂਕਿ ਮੈਂ ਪਹਿਲਾਂ ਵੀ ਜਦੋਂ ਇੱਥੇ ਇਲੈਕਸ਼ਨ ਦੌਰਾਨ ਆਇਆ ਸੀ ਤੇ ਇੰਟਰਵਿਊ ਦੇ ਵਿੱਚ ਇਹ ਦੱਸਿਆ ਸੀ ਕਿ ਜਿਹੜੇ ਨਵੇਂ ਜਿਹੜੇ ਆ ਨਸ਼ਾ ਛਡਾਊ ਜਿਹੜੇ ਕੇਂਦਰ ਜਿਹੜੇ ਖੁੱਲ ਰਹੇ ਆ ਜਾਂ ਨਵੀਆਂ ਜੇਲਾਂ ਬਣ ਰਹੀਆਂ ਇਸ ਸਰਕਾਰ ਦੀ ਕੋਈ ਉਪਲਬਧੀ ਨਹੀਂ ਹੈ ਇਸ ਸਰਕਾਰ ਦੀ ਬਹੁਤ ਵੱਡੀ ਨਲਾਕੀ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਨਸ਼ੇ ਦਾ ਰੈਕਟ ਰੁਕਣ ਦੀ ਬਜਾਏ ਬਹੁਤ ਵੱਡੇ ਪੈਮਾਨੇ ਤੇ ਵਧ ਰਿਹਾ ਹੈ ਪਰ ਹੁਣ ਸਾਨੂੰ ਜਿੱਦਾਂ ਦੂਜਾ ਹੁੰਦਾ ਪਤਾ ਲੱਗਦਾ ਵੀ ਉਹਦੀ ਕਿਸੇ ਸਾਜ਼ਿਸ਼ ਤੇ ਉਹਨੂੰ ਮਾਰਿਆ ਗਿਆ ਆ ਕਿਉਂਕਿ ਉਹਦੇ ਕੋਲ ਪੈਸੇ ਵੀ ਸੀਗੇ ਤੇ ਉਹਦਾ ਫੋਨ ਕੁਝ ਨਹੀਂ ਉਹਦੇ ਤੱਕ ਉਹਦਾ ਬਰਾਮਦ ਹੋਇਆ ਉਹਦੇ ਕੋਲੋਂ ਸਾਰਾ ਅਸਮਾਨ ਉਹਦੇ ਪੈਸੇ ਵੀ ਜੇਬਾਂ ਸਾਰਾ ਕੁਝ ਕੱਢਿਆ ਸੀਗਾ ਮੋਬਾਈਲ ਵੀ ਸੀ ਉਹ ਦੱਸਦੇ ਆ ਵੀ 20000 ਰੁਪਈਆ ਵੀ ਮਾਲਕ ਤੋਂ ਲੈ ਕੇ ਆ ਉਹਦੇ ਕੋਲ ਕੁਝ ਨਹੀਂ ਨਿਕਲਿਆ ਮੋਬਾਈਲ ਵੀ ਕੁਝ ਵੀ ਨਹੀਂ ਮੋਬਾਈਲ ਵੀ ਨਹੀਂ ਨਿਕਲਿਆ ਮੋਬਾਈਲ ਦੀ ਕਾਡ ਰਿਟੇਨ ਨਿਕਲ ਸਕਦੀ ਹੈ ਜੇ ਪੁਲਿਸ ਚਾਹੇ ਸਾਨੂੰ ਬਲਕੀਸ਼ ਕੁਮਾਰ ਸਾਨੂੰ ਪੁਲਕੀਤ ਚੰਦ ਮੇਰੇ ਬਦਰ ਇਨ ਲਾ ਜਿਨ੍ਹਾਂ ਦੀ ਪਿਛਲੇ 30 ਦਿਨੋਂ ਡੈਟ ਹੋਈ ਆ ਤੇ ਉਦੇ ਦਿਤ ਦੇ ਕਾਰਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਦੇਖ ਕੇ ਇਸ ਤਰ੍ਹਾਂ ਵੀ ਤੇ ਨਾ ਉਹਦੇ ਕਦੀ ਕੋਈ ਕਹਿੰਦਾ ਨਸ਼ੇ ਨਾਲ ਮੁੱਕਿਆ ਇਦਾਂ ਨਾ ਮੁੱਕਿਆ ਉਹ ਸਾਨੂੰ ਉਹਦਾ ਹਜੇ ਤੱਕ ਕੋਈ ਵੀ ਉਹਦਾ ਰਿਜ਼ਲਟ ਨਹੀਂ ਮਿਲਿਆ ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਗ ਕਰਦੇ ਆਂ ਵੀ ਉਹਦੀ ਜਲਦੀ ਤੋਂ ਜਲਦੀ ਜਾਂਚ ਕੀਤੀ ਜਾਵੇ ਜਿਹੜੇ ਮੇਨ ਦੋਸ਼ੀ ਸਾਨੂੰ ਜਿੱਥੇ ਤੱਕ ਸਾਡੀ ਉਹ ਛਾਜ ਇਸ ਤਰ੍ਹਾਂ ਉਹਨੂੰ ਉਹਦੀ ਦਿੱਤ ਕੀਤੀ ਗਈ ਆ ਸਾਨੂੰ ਉਹਦਾ ਇਨਸਾਫ ਚਾਹੀਦਾ ਜੀ ਤੇ ਜੇ ਤੁਸੀਂ ਪੁਲਿਸ ਨੂੰ ਉਹ ਰਿਪੋਰਟ ਲਖਾਈ ਉਹਦੇ ਵਿੱਚ ਕੀ ਲਖਾਇਆ ਉਹਦੇ ਵਿੱਚ ਦਾ ਉਹ ਕਹਿੰਦੇ ਹੁਣ ਚਲੇ ਗਿਆ ਜੋ ਤੁਹਾਡਾ ਜਾਣਾ ਸੀ ਵੀ ਤੁਸੀਂ ਇਹਦਾ ਏਦਾਂ ਦੱਸੋ ਵੀ ਤੁਸੀਂ ਏਦਾਂ ਲਖਾ ਦਿਓ ਵੀ ਡਿਪਰੈਸ਼ਨ ਚ ਰਹਿੰਦਾ ਸੀਗਾ ਅੱਛਾ ਮੇਰੀ ਮਾਂ ਤੇ ਹੈ ਨਹੀਂ ਸੀਗੇ ਕਿਉਂਕਿ ਮੇਰੇ ਕੋਲੇ ਉਹ ਰਿਆ ਕਾਫੀ ਸਮੇ ਤੋਂ ਉਹ ਕਹਿੰਦੇ ਫਿਰ ਬਦਨਾਮੀ ਹੋ ਜਾਣੀ ਤੁਹਾਡੀ ਏਦਾਂ ਹੋ ਜਾਣੀ ਆ ਵੀ ਤੁਸੀਂ ਇਹ ਏਦਾਂ ਦੇ ਕੋਈ ਦੂਜੀ ਲਖਾਓ ਨਾ ਜਿਹੜਾ ਜਾਣਾ ਸੀ ਉਹ ਚਲੇ ਗਿਆ ਪਰ ਹੁਣ ਸਾਨੂੰ ਜਿੱਦਾਂ ਦੂਜਾ ਹੁੰਦਾ ਪਤਾ ਲੱਗਦਾ ਵੀ ਉਹਦੀ ਕਿਸੇ ਸਾਜ਼ਿਸ਼ ਤਾਂ ਉਹਨੂੰ ਮਾਰਿਆ ਗਿਆ ਆ ਕਿਉਂਕਿ ਉਹਦੇ ਕੋਲ ਪੈਸੇ ਵੀ ਸੀਗੇ ਤੇ ਉਹਦਾ ਫੋਨ ਕੁਝ ਵੀ ਨਹੀਂ ਉਹਦੇ ਤੋਂ ਕਬੜਾ ਬਰਾਮਦ ਹੋਇਆ ਉਹਦੇ ਕੋਲੋਂ ਸਾਰਾ ਸਮਾਨ ਉਹਦਾ ਪੈਸੇ ਵੀ ਜੇਬਾਂ ਸਾਰਾ ਕੁਝ ਕੱਢਿਆ ਸੀਗਾ ਤੇ ਹੁਣ ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਗ ਕਰਦੇ ਆ ਉਹਦੀ ਜਲਦ ਤੋਂ ਜਲਦ ਉਹਦੀ ਪੋਸਟ ਮਾਰਡ ਬੋਰਡ ਮਗਾਈ ਜਾਵੇ ਤੇ ਸਾਨੂੰ ਦੋਸ਼ੀਆਂ ਨੂੰ ਜਲਦੀ ਜਲਦੀ ਸਜ਼ਾ ਦਿੱਤੀ ਜਾਵੇ ਤੇ ਇਹ ਕੰਮ ਕਦਾ ਕਰਦਾ ਸੀ ਇਹ ਡਰਾਈਵਰ ਹੀ ਸੀਗਾ ਜੀ ਇੱਥੇ ਕੰਮ ਕਰਦਾ ਸੀ ਇਹ ਗਰਾਿਆਂ ਦੀ ਗੱਡੀ ਆ ਉਹ ਚਲਾਉਂਦਾ ਸੀਗਾ ਜੀ ਤੇ ਇਹ ਕਿੱਥੇ ਗਿਆ ਹੋਇਆ ਸੀਗਾ ਜਦੋਂ ਇਹ ਗੁਜਰਾਤ ਗਿਆ ਸੀਗਾ ਜੀ ਅੱਛਾ ਹਾਂ ਜਿੰਨੇ ਦਿਨ ਪਹਿਲਾਂ ਇਹ ਥੋੜੇ ਦਿਨ ਪਹਿਲਾਂ ਤੋਂ ਉੱਥੇ ਸੀਗਾ ਤੇ ਕੋਈ 5-7 ਦਿਨ 10 ਦਿਨ ਪਹਿਲਾਂ ਲ ਗਿਆ ਸੀ ਉੱਥੇ ਵੀ ਰਾਜੀ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ ਹਾਂਜੀ ਹੁੰਦੀ ਸੀ ਜੈਲ ਹਾਂਜੀ ਡੈਲੀ ਹੁੰਦੀ ਸੀ ਤੇ ਜਿਹੜੀ ਲਾਸਟ ਮਹੀਨੇ ਤੁਹਾਡੀ ਗੱਲ ਹੋਈ ਆ ਉਹਦੇ ਵਿੱਚ ਉਹਨੇ ਕੀ ਕੀਤਾ ਉਹਦੇ ਵਿੱਚ ਉਹ ਉੱਥੇ ਜਲੰਧਰ ਸੀਗਾ ਜੀ ਗੱਡੀ ਉੱਥੇ ਐਕਸੀਡੈਂਟ ਹੋ ਗਿਆ ਸੀ ਇਹਦਾ ਤੇ ਲਾਸਟ ਟਾਈਮ ਉਹਨੇ ਉੱਥੇ ਗੱਡੀ ਕਹਿੰਦਾ ਮੈਂ ਇੱਥੇ ਰੁਕਣਾ ਆ ਤੇ ਫਿਰ ਉਹਨੇ ਜਿਹੜਾ ਮਾਲਕ ਸੀ ਉਹਨੂੰ ਕਹਿ ਦਿੱਤਾ ਵੀ ਵੀ ਮੈਨੂੰ ਘਰ ਛੇ ਛੱਡਿਆ ਤੇ ਸਾਡੇ ਕੋ ਹੱਦ ਤੱਕ ਪਹੁੰਚਾ ਨਹੀਂ ਉਹ ਉੱਥੇ ਗਰਾਈ ਤਾਰ ਗਿਆ ਉਹ ਉੱਥੋਂ ਪਤਾ ਨਹੀਂ ਕਿਹੜੇ ਮੈਨੂੰ ਇਦਾਂ ਇੱਥੇ ਤੱਕ ਲਿਆਂਦਾ ਕਿਉਂਕਿ ਉਹਨੇ ਇੱਥੇ ਆਉਣ ਤੋਂ ਪਹਿਲਾਂ ਮਨਾ ਕਰ ਦਿੱਤਾ ਵੀ ਮੈਂ ਕਾਨੂੰ ਨਹੀਂ ਅੱਜ ਜਾਣਾ ਤੇ ਹੁਣ ਤੱਕ ਪਤਾ ਨਹੀਂ ਲੱਗਾ ਉਹਦਾ ਵੀ ਕੀ ਕਾਰਨ ਹੋਇਆ ਕਿਦਾਂ ਇੱਧਰ ਆ ਗਿਆ ਉਹ ਹਾਂਜੀ ਜਿਹੜੀ ਡਿਪਰੈਸ਼ਨ ਦੀ ਗੱਲ ਪਾਲਸ ਕਹਿ ਰਹੀ ਆ ਉਹ ਏਦਾਂ ਦੀ ਗੱਲ ਨਹੀਂ ਸੀ ਕੋਈ ਨਹੀਂ ਨਹੀਂ ਏਦਾਂ ਦੀ ਕੋਈ ਚੱਕਰ ਨਹੀਂ ਸੀਗਾ ਜੀ ਨਹੀਂ ਏਦਾਂ ਨਹੀਂ ਉਹ ਮਾਪੇ ਤਾਂ ਹੁਣ ਮੁੱਕਿਆਂ ਨੂੰ ਵੀ ਕਾਫੀ ਦੇਰੇ ਹੋ ਗਈ ਆ ਕੋਈ ਏਦਾਂ ਦੀ ਨਹੀਂ ਸੀ ਉਹ ਡਿਪਰੈਸ਼ਨ ਰੂਸ਼ਨ ਕੁਛ ਨਹੀਂ ਸੀਗਾ ਹੁਣ ਬਿਆਸ ਨਹੀਂ ਜੀ ਵਿਆਹ ਸਗਦਾ ਵਿਆਹ ਕਰਨਾ ਸੀਗਾ ਹੁਣ ਅੱਛਾ ਤੇ ਸਾਡੇ ਹੁਣ ਲੈਂਟ ਨੂੰ ਟਰ ਪੈਣਾ ਸੀਗਾ ਤੇ ਉਸ ਤੋਂ ਬਾਅਦ ਉਹਦਾ ਵਿਆਹ ਰੱਖਣਾ ਸੀਗਾ ਜਿੱਦਨ ਮੌਤ ਹੋਈ ਆ ਉਹ ਕਿੰਨਾ ਚਿਰ ਪਹਿਲਾਂ ਸਾਡੀ ਗੱਲ ਹੋਈ ਸੀ ਉਹਦਣ ਨਹੀਂ ਹੋਈ ਸੀ ਗੱਲ ਕੋਈ ਵੀ ਨਾ ਫਰਦ ਨਹੀਂ ਨਹੀਂ ਹੋਈ ਉਹ ਕਿਉਂਕਿ ਮਾਰਨਿੰਗ ਟਾਈਮ ਹੀ ਹੋਗੇ ਸੀ ਰਾਤ ਦਾ ਕਿਤੇ ਆਇਆ ਸੀਗਾ ਸਾਨੂੰ ਸਵੇਰੇ ਟਾਈਮ ਪਤਾ ਲੱਗਾ ਜਦੋਂ ਜਦੋਂ ਜਰਾਤ ਤੋਂ ਵਾਪਸ ਆ ਗਿਆ ਸੀ ਇੱਥੇ ਹਾਂਜੀ ਆ ਗਿਆ ਸੀ ਜਲੰਧਰ ਆ ਗਿਆ ਸੀ ਜਦੋਂ ਜਲੰਧਰ ਆਇਆ ਉਦੋਂ ਗੱਲ ਹੋਈ ਹਾਂਜੀ ਉਦੋਂ ਹੋਈ ਸੀਗੀ ਅੱਛਾ ਕੀ ਕਹਿੰਦਾ ਸੀ ਤੁਹਾਨੂੰ ਉਹ ਕਹਿੰਦਾ ਵੀ ਉੱਥੇ ਗੱਡੀ ਬਣਾਉਣੀ ਮੈਂ ਇੱਥੇ ਰੁਕਣਾ ਹਾਂ ਕਾਰ ਆਉਣ ਬਾਰੇ ਤੁਸੀਂ ਪੁੱਛਿਆ ਸੀ ਕਾਰ ਬਾਰੇ ਮੈਂ ਕਿਹਾ ਸੀ ਹੋ ਜਾਏ ਉਹ ਕਹਿੰਦਾ ਨਹੀਂ ਹੋ ਜਾਏ ਗੱਡੀ ਇੱਥੇ ਬਣਾਉਣੀ ਮੈਨੂੰ ਰੁਕਣਾ ਪੈਣਾ ਗੱਡੀ ਕੋਲ ਤੇ ਰਾਤ ਰਿਹਾ ਜਲੰਧਰ ਹੈ ਹਾਂ ਰਾਤ ਰਿਹਾ ਉੱਥੇ ਹੈਗਾ ਮੇਰਾ ਦੋਸਤ ਜਿਹਦਾ ਮਾਲਕ ਸੀ ਉਹ ਵੀ ਨਾਲ ਹੀ ਸੀਗੇ ਅੱਛਾ ਹਾਂਜੀ ओके ਫਿਰ ਸਵੇਰ ਨੂੰ ਆਇਆ ਤੁਹਾਡੇ ਕੋਲ ਨਹੀਂ ਸ਼ਾਮ ਦੇ ਟਾਈਮ ਜਿੱਦਾਂ ਉਹਦੇ ਕੋਲ ਆ ਗਿਆ ਵੀ ਮੈਂ ਜਾਣਾ ਕਿਸੇ ਦੋਸਤ ਕੋ ਰਹਿਣਾ ਆ ਵੀ ਮੈਂ ਪਿੰਡ ਨਹੀਂ ਜਾਣਾ ਹੈਗਾ ਅੱਛਾ ਉਹ ਦੋਸਤ ਚਲੋ ਅਸੀਂ ਤਾਂ ਜਾਣਦੇ ਨਹੀਂ ਕੋਟਗਰੇਵਾਲ ਕੋਈ ਪਿੰਡ ਆ ਉੱਥੇ ਦੇ ਕਹਿੰਦੇ ਦੋਸਤ ਕੋ ਜੱਲਣਾ ਤੇ ਉੱਥੇ ਮੈਂ ਦੂਜਾ ਕੰਮ ਆਇਆ ਉਹ ਤੋਂ ਵਾਪਸ ਗੱਡੀ ਤੇ ਆਣਾ ਮੈਂ ਘਰ ਨਹੀਂ ਜਾਣਾ ਤੇ ਬਾਅਦ ਚ ਪਤਾ ਨਹੀਂ ਇਹ ਕਿੱਦਾਂ ਇੱਧਰ ਆ ਗਿਆ ਹੈ ਅੱਛਾ ਹਾਂਜੀ ਜਲੰਧਰ ਤੋਂ ਸਾਨੂੰ ਬਾਅਦ ਸ਼ਾਮ ਨੂੰ ਦੂਜੇ ਦਿਨ ਇੱਥੇ ਡੈੱਡ ਬੋਲੀ ਬਣੀ ਹਾਂ ਡੈੱਡ ਬੋਲੀ ਨਹੀਂ ਸਾਨੂੰ ਇਸ ਯਕੀਨ ਨਹੀਂ ਹੁੰਦਾ ਸੀ ਉਹ ਕਹਿੰਦੇ ਵੀ ਵੀ ਤੁਹਾਡੇ ਇਦਾਂ ਮੁੰਡੇ ਡੈਥ ਹੋ ਗਏ ਮੈਂ ਕਿਹਾ ਉਹ ਤਾਂ ਜਲੰਧਰ ਆ ਉਹ ਆਇਆ ਨਹੀਂਗਾ ਫਿਰ ਬਾਅਦ ਵਿੱਚ ਪਤਾ ਕਿੱਦਾਂ ਲੱਗ ਤੈਨੂੰ ਵੀ ਉੱਥੇ ਫਿਰ ਮੈਂ ਮਾਲਕ ਨੂੰ ਫੋਨ ਲਾਇਆ ਸੀ ਜੀ ਉਹਨੂੰ ਪੁੱਛਿਆ ਉਹ ਕਹਿੰਦਾ ਉਹ ਰਾਤੀ ਦਾ ਆਇਆ ਉਹ ਮੈਂ ਕਿਹਾ ਵੀ ਤੂੰ ਮੈਨੂੰ ਦੱਸਿਆ ਨਹੀਂ ਉਹ ਕਹਿੰਦਾ ਉਹ ਕਹਿੰਦਾ ਵੀ ਦੱਸੀ ਨਾ ਭਾਜੀ ਨੂੰ ਉਹ ਤਾਂ ਗੱਡੀ ਲੱਗੇ ਸੀ ਇਸ ਕਰਕੇ ਥੋੜਾ ਮੈਨੂੰ ਡਰਦਾ ਸੀਗਾ ਤੇ ਉਹ ਕਹਿੰਦਾ ਵੀ ਉਹਨੇ ਭਾਜੀ ਮੈਨੂੰ ਬੋਲਣਾ ਕਹਿੰਦਾ ਮੈਂ ਦੋ ਸਟੌਪ ਰੁਕ ਜਾਣਾ ਤੇ ਉੱਥੋਂ ਹੀ ਕਹਿੰਦਾ ਬਾਸ ਗੱਡੀ ਤੇ ਚੱਲ ਜਦੋਂ ਗੱਡੀ ਬਣ ਗਈ ਮੈਂ ਚੱਲ ਜਾਣਾ। ਅੱਛਾ ਹਾਂਜੀ। ਇਹ ਮੰਗਿਆ ਹਾਂ ਤੁਹਾਡੀ। ਸਾਡੀ ਇਹ ਹੀ ਮੰਗਿਆ ਵੀ ਜਿੰਨੇ ਵੀ ਦੋਸ਼ੀ ਆ ਜਿਹਨੀਆਂ ਸ਼ਾਸਤ ਹੈ ਉਹਨਾਂ ਨੂੰ ਜਿੱਦਾਂ ਕਿ ਤਤ ਕੀਤੀ ਉਹਦੀ ਵੀ ਉਹਨਾਂ ਨੂੰ ਜਿਆਦਾ ਕਾਨੂੰਨੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇ ਇਹਨਾਂ ਤੇ। ਮੈਂ ਡਾਕਟਰ ਲਖਵੀਰ ਮਠੱਡਾ ਸਾਡੇ ਪਿੰਡ ਮਤਲਬ ਜੋ ਵੀ ਸਾਡੇ ਪਿੰਡ ਦੇ ਵਿੱਚ ਡੈਥ ਹੋਈ ਆ ਘਟਨਾ ਕਰਮ ਹੋਇਆ ਸਾਨੂੰ 31 ਤਰੀਕ ਸਵੇਰੇ ਪਤਾ ਲੱਗਾ। ਬਈ ਕੋਈ ਖੇਤਾਂ ਦੇ ਵਿੱਚ ਡੈੱਡ ਵੜੀ ਪਈ ਆ ਔਰ ਉਹਦੇ ਹੱਥ ਦੇ ਵਿੱਚ ਵੀ ਕੋਈ ਸਰੰਜ ਫੜਾਈ ਹੋਈ ਸੀਗੀ ਪਰ ਉੱਥੇ ਜਾ ਮੌਕੇ ਤੇ ਜਾ ਕੇ ਦੇਖਿਆ ਕੋਈ ਇਦਾਂ ਦੀ ਗੱਲ ਨਹੀਂ ਸੀ ਸਰੰਜ ਵੀ ਨਵੀਂ ਸੀ ਬਈ ਉਹ ਉੱਥੇ ਕਿੱਦਾਂ ਪਹੁੰਚ ਆ ਖੇਤਾਂ ਦੇ ਵਿੱਚ ਅਸਲੀਅਤ ਕੀ ਸੀਗੀ ਤੇ ਇਹਦੀ ਪੂਰੀ ਜਾਂਚ ਕੀਤੀ ਜਾਵੇ ਬਾਕੀ ਜੋ ਸਰਕਾਰ ਰੇਟਾਰਾ ਮਾਰਦੀ ਆ ਨਸ਼ਿਆਂ ਜੁੱਧ ਨਸ਼ਿਆਂ ਵਿਰੁੱਧ ਇਦਾਂ ਦੀ ਕੋਈ ਗੱਲ ਨਹੀਂ ਪਿੰਡਾਂ ਵਿੱਚ ਨਸ਼ਾ ਵੀ ਉਸੀ ਤਰ੍ਹਾਂ ਬਿਕਦਾ ਔਰ ਮੌਤਾਂ ਵੀ ਹੋ ਰਹੀਆਂ ਲੋਕ ਦੱਸ ਨਹੀਂ ਰਹੇ ਸਬਰ ਸਬਰ ਕਰਕੇ ਲੋਕਾਂ ਦੇ ਜਵਾਨ ਪੁੱਤ ਮਰ ਰਹੇ ਆ ਇਸ ਕਰਕੇ ਸਰਕਾਰ ਦੀ ਇਹ ਨਸ਼ਾ ਵਿਰੋਧੀ ਮਹਿੰਮ ਦੀ ਫੂਕ ਨਿਕਲੀ ਆ ਅਸੀਂ ਮਤਲਬ ਇਹ ਮੰਗ ਕਰਦੇ ਆ ਵੀ ਇਹ ਨਸ਼ਿਆਂ ਦਾ ਜਿਹੜਾ ਪਹਾੜ ਆ ਲੋਕਾਂ ਦੇ ਡਿਗਿਆ ਉਹਦਾ ਜਲਦ ਤੋਂ ਜਲਦ ਖਾਤਮਾ ਹੋ ਕੇ ਹੋਵੇ ਔਰ ਲੋਕੀ ਬਹੁਤ ਦੁਖੀ ਆ ਇਸ ਕਰਕੇ ਅਸੀਂ ਮੰਗ ਕਰਦੇ ਆ ਸਰਕਾਰ ਇਸ ਮਾਮਲੇ 'ਚ ਫੇਲ ਹੋਈ ਆ ਇਦਾਂ ਦੀ ਕੋਈ ਗੱਲ ਨਹੀਂ ਪੁਲਿਸ ਇਹ ਕਹਿ ਰਹੀ ਆ ਕਿ ਇਹ ਨਸ਼ੇ ਵਾਲੀ ਗੱਲ ਤੁਸੀਂ ਨਾ ਕਰੋ ਵੇਖੋ ਡਿਪਰੈਸ਼ਨ ਵਿੱਚ ਆ ਇਹਦਾ ਕੀ ਸੀ ਮੀਨਿੰਗ ਸਾਹਮਣੇ ਨਹੀਂ ਉਹ ਤਾਂ ਹੁਣ ਆਪਣੀ ਚਮੜੀ ਵਿਚ ਆ ਰਹੇ ਆ ਸਾਰੇ ਮਤਲਬ ਉਸ ਜਗ੍ਹਾ ਦੀ ਪੱਧਰੇ ਹੀ ਆ ਉੱਥੇ ਡੰਪ ਵੀ ਚੱਕਿਆ ਜਾ ਸਕਦਾ ਉੱਥੇ ਪਤਾ ਇਹਨਾਂ ਨੂੰ ਤਾਂ ਸਬਰ ਹੋਵੇ ਉਹਦੀ ਜਿਹੜੀ ਸਿਸਟਰ ਆ ਸਾਡੇ ਪਿੰਡ ਉਹ ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ ਉਹ ਉਹਨੂੰ ਕਿੱਦਾਂ ਸਬਰ ਆਵੇ ਵੀ ਮੇਰੇ ਭਰਾ ਦੀ ਡੈਥ ਕਿੱਦਾਂ ਹੋ ਗਈ ਆ ਕਿ ਅਸਲੀਅਤ ਤਾਂ ਸਾਹਮਣੇ ਆਵੇ ਨੌਜਵਾਨ ਮੁੰਡਾ ਮੱਲੋ ਦੇਖ ਨਹੀਂ ਹੁੰਦਾ ਉਹ ਰੋਂਦੇ ਪਰ ਲਾਉਂਦੇ ਦੇਖ ਨਹੀਂ ਹੁੰਦੇ ਇਸ ਕਰਕੇ ਅਸੀਂ ਇਹ ਚਾਹੁੰਦੇ ਆ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਉਹਦੇ ਕੋਲ ਮੋਬਾਈਲ ਨਹੀਂ ਸੀਗਾ ਮੋਬਾਈਲ ਸੀ ਉਹ ਦੱਸਦੇ ਆ ਵੀ 20000 ਰੁਪਈਆ ਵੀ ਮਾਲਕ ਤੋਂ ਲੈ ਕੇ ਆ ਉਹਦੇ ਕੋਈ ਕੁਝ ਨਹੀਂ ਨਿਕਲਿਆ ਮੋਬਾਈਲ ਵੀ ਨਹੀਂ ਕੋਈ ਕੁਝ ਵੀ ਨਹੀਂ ਮੋਬਾਈਲ ਵੀ ਨਹੀਂ ਨਿਕਲਿਆ ਮੋਬਾਈਲ ਦੀ ਕਾਲ ਰਿਟੇਨ ਨਿਕਲ ਸਕਦੀ ਆ ਨਿਕਲ ਸਕਦੀ ਆ ਜੇ ਪੁਲਿਸ ਚਾਹੇ ਪਰ ਇਦਾਂ ਨਹੀਂ ਵੀ ਡਸਟ ਬੈਂਚ ਰਿਪੋਰਟ ਨਹੀਂ ਅਸੀਂ ਸਿੱਟਣ ਦੇਣੀ ਵੀ ਇਹ ਚੁੱਪ ਕਰਕੇ ਖਾਤੇ ਪਾ ਦੋ ਇਦਾਂ ਨਹੀਂ ਹੋਣੇ ਵੀ ਇਹ ਅਸਲੀਅਤ ਤੱਕ ਜਾਣਾ ਚਾਹੁੰਦੇ ਆਂ ਅਸੀਂ ਔਰ ਜਿੱਥੇ ਤੱਕ ਜਾਣਾ ਪਿਆ ਸੀ ਜ਼ਰੂਰ ਜਾਵਾਂਗੇ ਅਸੀਂ ਪਰ ਪਿੰਡ ਦੀ ਪੰਚਾਇਤ ਸਾਰੀ ਇਹਨਾਂ ਦੇ ਨਾਲ ਆ ਸਾਰਾ ਪਿੰਡ ਵਾਸੀ ਇਹਨਾਂ ਦੇ ਨਾਲ ਆ ਅਸੀਂ ਅਸਲੀਅਤ ਤੱਕ ਜਾਵਾਂਗੇ ਤਾਂ ਕਿ ਭਵਿੱਖ ਵਿੱਚ ਇਹੋ ਜਿਹਾ ਮੌਤਾ ਨਾ ਹੋਣ ਲੋਕਾਂ ਦੇ ਪੁੱਤ ਜਵਾਨ ਨਾ ਜਾਣ ਘਰਾਂ ਤੋਂ ਸਾਨੂੰ ਬਹੁਤ ਦੁੱਖ ਲੱਗਦਾ ਅਸੀਂ ਪਹਿਲਾਂ ਵੀ ਬਹੁਤ ਮੰਨ ਲਓ ਇਦਾਂ ਦੀਆਂ ਮੌਤਾਂ ਹੋਈਆਂ ਮੁੜ ਕੇ ਭਵਿੱਖ ਵਿੱਚ ਇਦਾਂ ਦੀ ਕੋਈ ਗੱਲ ਨਾ ਹੋਵੇ ਅਸੀਂ ਆਪਣੇ ਪਿੰਡ ਦਾ ਜਿਹੜੀ ਨਸ਼ਾ ਵੇਚਣ ਵਾਲੇ ਵੀ ਆ ਪੁਲਿਸ ਨੂੰ ਵੀ ਚਾਹੀਦਾ ਉਹਨਾਂ ਦੇ ਨਕੇਲ ਪਾਵੇ ਕਿਉਂਕਿ 7 ਤੋਂ 12 ਵਾਰੀ ਸਭ ਕੋ ਫੈਸਲੇ ਪੁਲਿਸ ਕਰ ਜਾਂਦੀ ਆ ਕੋਈ ਕਿਸੇ ਨੂੰ ਦੱਸਦੀ ਨਹੀਂ ਹੈਗੀ ਇਸ ਕਰਕੇ ਪੁਲਿਸ ਦੀ ਸਾਰੀ ਮਲੀ ਭਗਤਿਆ ਲੋਰ ਹਲਕੇ ਵਿੱਚ ਨਸ਼ੇ ਦੀ ਕੀ ਹਾਲਤ ਹੈ ਹਾਲਾਤ ਤਾਂ ਸਾਹਮਣੇ ਹੀ ਆ ਵੀ ਇਦਾਂ ਦੀ ਨੌਜਵਾਨ ਨਵੇਂ ਸਾਲ ਤੇ ਮੌਤ ਖੇਤਾਂ ਵਿੱਚ ਪਿਆ ਮੱਲ ਸਾਡੇ ਪਿੰਡ ਦਾ ਹਾਲ ਪੁੱਛਿਆ ਜਾਣੀ ਹੈ ਵੀ ਕੀ ਹਾਲ ਹੋਇਆ ਮੈਂ ਇਹ ਹਾਂ ਹਮਾ ਪੜ ਸਿੱਤੇ ਇੱਤੇ ਪਰਦਾ ਪਾ ਦਿੰਦੀਆਂ ਤੇ ਲੋਕ ਵੀ ਨਹੀਂ ਡਰ ਜਾਂਦੇ ਆ ਕਿ ਖਰਿਆ ਕੋਈ ਸਾਡੀ ਤੇ ਐਕਸ਼ਨ ਆ ਜਾਊਗਾ ਆਮ ਆਦਮੀ ਦੀ ਪਾਰਟੀ ਸਰਕਾਰ ਕਹਿ ਰਹੀ ਐ ਅਸੀਂ ਨਸ਼ੇ ਖਤਮ ਕਰਦੇ ਪੰਜਾਬ ਉਹ মিডিਆ ਤੋਂ ਹਵਾ ਜਈ ਬੁਲਾਈ ਜਾਂਦੀ ਆ ਗਰਾਊਂਡ ਰਿਪੋਰਟ ਥੋੜੀ ਇਹ ਹੈਗੀ ਆ ਗਰਾਊਂਡ ਰਿਪੋਰਟ ਤਾਂ ਲੋਕਾਂ ਦਾ ਪੁੱਛਿਆ ਜਾਣੀ ਐ ਉਹ ਤਾਂ ਆਮ ਆਦਮੀ ਪਾਰਟੀ ਦਾ ਚਲੋ ਹਾਲ ਪਤਾ ਹੀ ਆ ਸਾਰਾ ਕੀ ਫਲੋਰ ਹਲਕੇ ਦੇ ਵਿੱਚ ਕੀ ਹੋਇਆ ਲੋਕ ਦੁਖੀ ਕਰਕੇ ਹੋਏ ਮਤਲਬ ਇਸ ਕਰਕੇ ਉਹਨਾਂ ਨੇ ਨਕਾਰਿਆ ਅਸੀਂ ਇਹ ਮੰਗ ਕਰਦੇ ਹਾਂ ਵੀ ਇਹੋ ਜੇ ਭਵਿਕ ਵਿੱਚ ਸਾਡੇ ਪਿੰਡ ਵਿੱਚ ਅਸੀਂ ਘੱਟੋ ਘੱਟ ਆਪਣਾ ਪਿੰਡ ਤਾਂ ਸੰਭੀਏ ਸਾਨੂੰ ਸਹਿਯੋਗ ਕੀਤਾ ਜਾਵੇ ਅਸੀਂ ਬਹੁਤ-ਬਹੁਤ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦੁੱਖ ਦੀ ਘੜੀ ਸਾਡਾ ਸਾਥ ਦਿੱਤਾ ਜੀ ਮੈਂ ਸਰਪੰਚ ਸੁਪਾਲ ਮਹੰਡਾ ਖੰਡ ਤੋਂ ਅਨੀ ਆਪਣੇ ਅੱਜ ਜੋ ਵੀ ਹੋਇਆ ਬਹੁਤ ਹੀ ਮਾਣੀ ਕਟਨਾ ਆ ਗਿਆ ਇਹ ਜੋ ਵੀ ਸਰਕਾਰਾਂ ਨੇ ਨਸ਼ੇ ਦੇ ਖਿਲਾਫ ਇਹ ਜੁੱਧ ਨਸ਼ਾ ਅੰਬੋਧ ਕਰ ਦਿੱਤਾ ਹੈਗੀ ਆ ਪਰ ਇਹਦੇ ਵਿੱਚ ਬਹੁਤ ਇਹ ਕਾਗਜ਼ਾਂ ਵਿੱਚ ਸਾਰੇ ਹੁੰਦੇ ਆ ਇਹ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਆ ਨਸ਼ਾ ਖਤਮ ਕਰੀ ਜਾਂਦੇ ਆ ਪਰ ਗਰਾਊਂਡ ਲੈਵਲ ਤੇ ਦੇਖੀ ਜਾਵੇ ਤਾਂ ਇਹ ਨਸ਼ਾ ਹਜੇ ਬਹੁਤ ਜ਼ਿਆਦਾ ਵਧਿਆ ਹੀ ਆ ਘਟਿਆ ਨਹੀਂ ਹੈਗਾ ਜੀ ਇਹ ਸਰਕਾਰਾਂ ਤਾਂ ਫੇਲੇ ਆ ਇਸ ਵਿੱਚ ਇਹ ਆ ਦੇਖ ਹੀ ਲਿਆ ਆਪਾਂ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਕੀ ਸੀਗਾ ਜਿਹਨਾਂ ਨੇ ਲੱਗ ਜਾਂ ਆਪਣੇ ਹੁੰਦੀ ਦਾ ਕਾਮਯਾਬ ਹੁੰਦੀ ਸਰਕਾਰ ਤਾਂ ਇਹਨਾਂ ਨੇ ਸਾਰੇ ਲੋਕਾਂ ਦੇ ਵਿੱਚ ਵੀ ਇਹਨਾਂ ਨੂੰ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਵਧੀਆ ਪਾਣੀਆਂ ਸੀ ਪਰ ਇਹਨਾਂ ਦਾ ਇੱਕ ਵੀ ਮਲਕ ਸੰਮਤੀ ਮੈਂਬਰ ਨਹੀਂ ਬਣਿਆ ਤੇ ਸਭ ਬਾਕੀ ਸਾਰੇ ਜਿਹੜੇ ਹੁਣ ਲੋਕੀ ਜਾਗਰੂਤ ਹੋ ਗਏ ਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਥੋੜਾ ਜਿਆ ਨਕੇਲ ਕੱਸੀ ਜਾਵੇ ਇਹਨਾਂ ਤੇ ਨਸ਼ਿਆਂ ਅਮਰੁੱਦ ਇਹਦਾ ਪਲਸ ਪ੍ਰਵਾਹ ਤੇ ਦਬਾਅ ਪਉਂਦੀ ਸੀ ਉਹਦੇ ਬਾਰੇ ਗੱਲ ਆ ਆ ਦੇਖੋ ਹੁਣ ਉਹਦਾ ਵਾਲਸ ਨੇ ਦਾ ਹੀ ਜੋ ਕਹਿਣਾ ਹੀ ਆ ਵੀ ਉਹਨਾਂ ਨੂੰ ਸਰਕਾਰ ਤੇ ਕੋਈ ਐਕਸ਼ਨ ਨਾ ਆਵੇ ਤੇ ਪਰ ਉਹਨਾਂ ਲੋਕਾਂ ਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਜਵਾਨ ਪੁੱਤ ਮਰਦੇ ਆ ਤੇ ਉਹਨਾਂ ਤੇ ਕੀ ਬੀਤਦੀ ਆ ਤੇ ਇਹ ਤਾਂ ਕਾਗਜ਼ਾਂ ਦੇ ਵਿੱਚ ਤਾਂ ਹੀ ਕਰੀ ਜਾਂਦੇ ਆ ਵੀ ਹਾਂ ਵੀ ਹਰੇਕ ਪਿੰਡ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ ਕਰੀ ਜਾਂਦੇ ਆ ਵੀ ਆਪਣੇ ਹਰੇਕ ਪਿੰਡ ਸ਼ਹਿਰ ਨਸ਼ਾ ਮੁਕਤ ਹੋਇਆ ਪਰ ਜੋ ਅਸਲੀਅਤ ਆ ਉਹ ਤੁਹਾਨੂੰ ਵੀ ਪਤਾ ਹੀ ਆ ਤੁਸੀਂ ਸਾਰੇ ਕਹੁੰਦੇ ਹੀ ਜਾਂਦੇ ਆ ਹਰੇਕ ਰਿਪੋਰਟਰ ਨੂੰ ਪਤਾ ਹੀ ਵੀ ਕੀ ਹੁੰਦਾ ਪਿਆ ਪੰਜਾਬ ਮੇਰੇ ਦੇ ਪਾਣੀਆਂ ਵਿੱਚ ਕੋਈ ਘੋਲ ਗਿਆ ਹੈ ਜ਼ਹਿਰ ਨਾ ਹੀ ਕੋਈ ਪਿੰਡ ਹੈ ਬਚਿਆ ਨਾ ਕੋਈ ਬਚਿਆ ਸ਼ਹਿਰ ਹੜ ਨਸ਼ਿਆਂ ਦਾ ਐਸਾ ਬਗਿਆ ਟਹਿ ਗਿਆ ਡਾਡਾ ਕੈਰ ਮੇਰਾ ਜੂਨ ਮਠੱਡਾ ਕਲਾ ਜਿੱਥੋਂ ਕਿ ਮੈਂ ਬਲਾਕ ਸ਼ੰਤੀ ਹੁਣੇ ਜਿੱਤੀ ਹੈ ਪਰ ਹਲੇ ਇਸ ਪਿੰਡ ਦੇ ਵਿੱਚ ਅਸੀਂ ਆਣ ਕੇ ਖੁਸ਼ੀਆਂ ਮਨਾਉਣੀਆਂ ਸੀ ਤੇ ਸਾਨੂੰ ਨਵੇਂ ਸਾਲ ਦੇ ਵਿੱਚ ਜਿਹੜਾ ਇੱਕ ਦੁੱਖ ਭਰੀ ਜੜੀ ਘਟਨਾ ਸੁਣਨ ਨੂੰ ਮਿਲੀ ਕਿ ਇੱਕ ਨੌਜਵਾਨ ਜਿਹੜਾ ਸਾਡਾ ਸਾਥੀ ਜਿਹੜਾ ਆ ਉਹ ਭੇਦ ਭਰੇ ਹਾਲਾਤਾਂ ਦੇ ਵਿੱਚ ਖੱਤਿਆਂ ਦੇ ਵਿੱਚ ਜਿਹੜਾ ਆ ਉਹ ਉਹਦੇ ਹੱਥ ਦੇ ਵਿੱਚ ਜਿਹੜੀ ਇੱਕ ਫਰੈਸ਼ ਜਿਹੜੀ ਇੱਕ ਸਰੰਜ ਜਿਹੜੀ ਉਹਦੇ ਹੱਥ ਵਿੱਚ ਸੀ ਉਹ ਭੇਦ ਭਰੇ ਹਾਲਾਤਾਂ ਵਿੱਚ ਜਿਹੜਾ ਆ ਉਹ ਖੱਤਿਆਂ ਦੇ ਵਿੱਚ ਜਿਹੜਾ ਉਹ ਮਾਰਿਆ ਪਾਇਆ ਅੱਜ ਇੱਕ ਹੋਰ ਜਿਹੜਾ ਪਰਿਵਾਰ ਦਾ ਜਿਹੜਾ ਘਰ ਦਾ ਜਿਹੜਾ ਦੀਵਾ ਉਹ ਬੁੱਝ ਗਿਆ ਨੌਜਵਾਨੀ ਜਿਹੜੀ ਆ ਜਿਹੜੀ ਉਹ ਨਸ਼ਿਆਂ ਵੱਲ ਜਿਹੜਾ ਬਹੁਤ ਤੇਜ਼ੀ ਦੇ ਨਾਲ ਜਿਹੜੀ ਵਧ ਰਹੀ ਆ ਇਹਦਾ ਜਿਹੜਾ ਜਿੰਦਾ ਜਾਗਦਾ ਜਿਹੜੇ ਸਬੂਤ ਜਿਹੜੇ ਪਿੰਡਾਂ ਦੇ ਵਿੱਚ ਆਏ ਦਿਨ ਜਿਹੜੀਆਂ ਮੌਤਾਂ ਹੋ ਰਹੀਆਂ ਸਰਕਾਰ ਹਰ ਪੱਖ ਤੋਂ ਜਿਹੜੀ ਆ ਫੇਲਿਆ ਕਿਉਂਕਿ ਮੈਂ ਪਹਿਲਾਂ ਵੀ ਜਦੋਂ ਇੱਥੇ ਇਲੈਕਸ਼ਨ ਦੌਰਾਨ ਆਇਆ ਸੀ ਤੇ ਇੰਟਰਵਿਊ ਦੇ ਵਿੱਚ ਇਹ ਦੱਸਿਆ ਸੀ ਕਿ ਜਿਹੜੇ ਨਵੇਂ ਜਿਹੜੇ ਆ ਨਸ਼ਾ ਛਡਾਊ ਜਿਹੜੇ ਕੇਂਦਰ ਜਿਹੜੇ ਖੁੱਲ ਰਹੇ ਆ ਜਾਂ ਨਵੀਆਂ ਜੇਲਾਂ ਬਣ ਰਹੀਆਂ ਇਹ ਸਰਕਾਰ ਦੀ ਕੋਈ ਉਪਲਬਧੀ ਨਹੀਂ ਹੈ ਇਹ ਸਰਕਾਰ ਦੀ ਬਹੁਤ ਵੱਡੀ ਨਲਾਕੀ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਨਸ਼ੇ ਦਾ ਰੈਕਟ ਰੁਕਣ ਦੀ ਬਜਾਏ ਬਹੁਤ ਵੱਡੇ ਪੈਮਾਨੇ ਤੇ ਵਧ ਰਿਹਾ ਹੈ। ਔਰ ਇਸ ਦੇ ਉੱਤੇ ਪਰਦਾ ਪਾਉਣ ਦੇ ਲਈ ਜਿੱਦਾਂ ਕਿ ਦੱਸ ਕੇ ਹਟੇ ਪੀੜਤ ਪਰਿਵਾਰ ਕੇ ਪੁਲਿਸ ਵੱਲੋਂ ਜਿਹੜਾ ਜਿਹੜਾ ਉਹਨਾਂ ਦੇ ਵੱਲੋਂ ਉਹਨਾਂ ਨੂੰ ਜਦੋਂ ਰਿਪੋਰਟ ਦਰਜ ਕਰਾਈ ਤੇ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਉਹਨਾਂ ਨੂੰ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਨਸ਼ੇ ਦਾ ਨਾਮ ਲਿਖਾ ਕੇ ਉਹਨੂੰ ਡਿਪਰੈਸ਼ਨ ਦਾ ਜਿਹੜਾ ਆ ਤੁਸੀਂ ਇਹਦੇ ਵਿੱਚ ਰਿਪੋਰਟ ਵਿੱਚ ਲਿਖਾਓ। ਅਸੀਂ ਇਸ ਕੰਮ ਦੀ ਜਿਹੜੀ ਹੈ ਸਖਤ ਨਿੰਦਾ ਕਰਦੇ ਪੁਲਿਸ ਪ੍ਰਸ਼ਾਸਨ ਦੀ ਔਰ ਭਾਜਪਾ ਸਮਾਈ ਪਾਰਟੀ ਵੱਲੋਂ ਆਇਦਿਨ ਆਉਣ ਵਾਲੇ ਦਿਨਾਂ ਵਿੱਚ ਜੇ ਕੋਈ ਚੰਗੇ ਰਿਜ਼ਲਟ ਨਾ ਨਿਕਲੇ ਤਾਂ ਬਹੁਤ ਵੱਡੇ ਪੱਮਾਨੇ ਤੇ ਸੀ ਅੰਦੋਲਨ ਛੇੜਾਂਗੇ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ